Gurdwara Sri Manji Sahib Amritsar ਉਹ ਪਵਿੱਤਰ ਥਾਂ ਹੈ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬੇਰ ਦੇ ਰੁੱਖ ਹੇਠਾਂ ਬੈਠ ਕੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ ਸੀ। ਰਾਮਸਰ ਸਰੋਵਰ ਦੇ ਨੇੜੇ ਮੌਜੂਦ ਇਹ ਅਸਥਾਨ ਬਾਅਦ ਵਿੱਚ ਮੰਜੀ ਸਾਹਿਬ ਦੀਵਾਨ ਹਾਲ ਵਜੋਂ ਉਸਾਰਿਆ ਗਿਆ, ਜਿੱਥੇ ਗੁਰਬਾਣੀ ਦੀ ਗੂੰਜ ਨਿਰੰਤਰ ਗੂੰਜਦੀ ਰਹਿੰਦੀ ਹੈ ਅਤੇ ਸੰਗਤਾਂ ਇੱਥੋਂ ਗਿਆਨ ਧਿਆਨ ਦਾ ਅੰਮ੍ਰਿਤ ਪ੍ਰਾਪਤ ਕਰਦੀਆਂ ਹਨ। ਇਤਿਹਾਸਿਕ ਤੌਰ ਤੇ ਇਹ ਥਾਂ ਗੁਰੂ ਸਾਹਿਬਾਨ ਦੇ ਸਮੇਂ 'ਚ ਗੁਰੂ ਘਰ ਦਾ ਮੁੱਖ ਦੀਵਾਨ ਖੇਤਰ ਸੀ, ਜੋ ਅੱਜ ਇਸ ਗੁਰਦੁਆਰੇ ਦੇ ਰੂਪ ਵਿੱਚ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਦੇ ਸਾਹਮਣੇ ਅਤੇ ਰਾਮਸਰ ਸਰੋਵਰ ਦੇ ਬਿਲਕੁਲ ਨੇੜੇ ਹੈ। ਸੋਲਾਂ ਸੌ ਦੋ ਅਤੇ ਤਿੰਨ ਈਸਵੀ ਵਿੱਚ ਗੁਰੂ ਜੀ ਨੇ ਇੱਥੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ। ਸੁਖਮਨੀ ਸਾਹਿਬ ਉਹ ਬਾਣੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਬਾਹਠ ਤੋਂ ਦੋ ਸੌ ਛਿਆਨਵੇਂ ਤੱਕ ਚੌਵੀ ਅਸ਼ਟਪਦੀਆਂ ਵਿੱਚ ਵੰਡੀ ਹੈ। ਹਰ ਅਸ਼ਟਪਦੀ ਵਿੱਚ ਅੱਠ ਪੌੜੀਆਂ ਅਤੇ ਹਰੇਕ ਪੌੜੀ ਵਿੱਚ ਦਸ ਲਾਈਨਾਂ ਜਾਂ ਪੰਜ ਦੋਹੜੇ ਹੁੰਦੇ ਹਨ। ਇਸ ਰਚਨਾ ਵਿੱਚ ਹਰ ਅਸ਼ਟਪਦੀ ਇੱਕ ਸ਼ਲੋਕ ਨਾਲ ਸ਼ੁਰੂ ਹੁੰਦੀ ਹੈ। ਹਰ ਅਸ਼ਟਪਦੀ ਦਾ ਸ਼ਲੋਕ ਉਸ ਦੀਆਂ ਪੌੜੀਆਂ ਦਾ ਸਾਰ ਪੇਸ਼ ਕਰਦਾ ਹੈ। ਸੁਖਮਨੀ ਸ਼ਬਦ ਦਾ ਅਰਥ ਮਨ ਦੀ ਸ਼ਾਂਤੀ, ਜਿਸ ਨੂੰ ਪੜ੍ਹਨ ਨਾਲ ਮਨ ਸ਼ਾਂਤ ਹੁੰਦਾ ਹੈ ਅਤੇ ਫਿਰ ਇਹ ਸ਼ਾਂਤੀ ਸਾਰੀ ਦੁਨੀਆ 'ਚ ਫੈਲਦੀ ਹੈ। ਇਸ ਬਾਣੀ ਦਾ ਕੇਂਦਰ ਵਿਚਾਰ ਮਨੁੱਖ ਦੀ ਮਾਨਸਿਕ, ਨੈਤਿਕ ਅਤੇ ਆਤਮਿਕ ਪਵਿੱਤਰਤਾ ਹੈ। ਸਤਿ ਸ੍ਰੀ ਅਕਾਲ।